ਹਾਂਜੀ ਦੋਸਤੋ, ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ YouTube channel Muktsar dairy farm ਤੇ। ਜਿਹੜੇ ਵੀਰ ਆਪਣੇ YouTube channel ਅਤੇ Facebook page ਤੇ ਵੀਡੀਓ ਵੇਖ ਰਹੇ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਪੇਜ ਨੂੰ ਫੋਲੋ ਜ਼ਰੂਰ ਕਰ ਲੈਣ। ਅੱਜ ਦੀ ਵੀਡੀਓ ਲੈ ਕੇ ਪਹੁੰਚੇ ਹਾਂ ਦੋਸਤੋ ਪਸ਼ੂ ਮੰਡੀ ਬੇਹਰ ਵਾਲਾ, ਜ਼ਿਲ੍ਹਾ ਹਨੂਮਾਨਗੜ੍ਹ। ਇਹ ਦੋਸਤੋ ਮੰਡੀ ਹਰੇਕ ਬੁੱਧਵਾਰ ਦੇ ਦਿਨ ਲੱਗਦੀ ਆ। ਇੱਥੇ ਤੁਹਾਨੂੰ ਬਹੁਤ ਚੰਗੀ ਕੁਆਲਿਟੀ ਦੀਆਂ ਕ੍ਰਾਸ ਬਰੀਡ ਦੀਆਂ ਗਾਵਾਂ ਜਾਇਜ਼ ਰੇਟਾਂ ਤੇ ਮਿਲ ਜਾਣਗੀਆਂ। ਵੀਡੀਓ ਨੂੰ ਐਂਡ ਤੱਕ ਦੋਸਤੋ ਜਰੂਰ ਦੇਖਿਆ, ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਆ ਜੇ। ਬਹੁਤ ਚੰਗੀ ਕੁਆਲਿਟੀ ਦੀ ਗਾਂ ਦਿਖਾਉਣ ਲੱਗੇ ਆ। ਗਾਂ ਦੇ ਕੱਦ ਕਾਠ ਤੇ ਮਾਰ ਲਓ ਨਿਗਾਹ, ਬਹੁਤ ਵਧੀਆ ਕੱਦ ਕਾਠ ਆ ਤੇ ਅਡਰ ਦਾ ਸਾਈਜ਼ ਬਹੁਤ ਵਧੀਆ।
ਖੜ ਪੁੱਤ ਖੜ,
ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ, ਕੀ ਮੁੱਲ ਕਰਦੇ ਆ ਤੇ ਕਿੰਨਾ ਦੁੱਧ ਆ।
ਬੜੇ ਹੋਏ ਸਾਈਡ ਤੇ। ਛੀ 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 ਛੀ
ਮਾਰ ਲਓ ਨਿਗਾਹ,
ਛੀ।
ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ, ਆਪਣਾ ਨਾਂ ਜੀ?
ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹਰਮੇਲ ਸਿੰਘ ਹੈ ਜੀ।
ਠੀਕ ਆ, ਪਿੰਡ ਕਿਹੜਾ ਜੀ?
ਪਿੰਡ ਸੰਤਪੁਰ ਹੈ ਜੀ।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਹੈ ਨਾ ਜੀ?
ਹਾਂਜੀ, ਵਪਾਰ ਦਾ ਹੀ ਕੰਮ ਹੈ।
ਠੀਕ ਆ, ਆਪਣੇ ਘਰੇ ਹਰ ਟਾਈਮ ਕਿੰਨੇ ਪਸ਼ੂ ਮਿਲ ਜਾਣਗੇ?
ਰਹਿੰਦੇ 8-10 ਪਸ਼ੂ ਜੀ।
8-10। ਠੀਕ ਆ, ਨੰਬਰ ਬੋਲ ਦਿਓ ਆਪਣਾ।
ਹਾਂਜੀ, 80945 87200 ਜੀ।
ਠੀਕ ਆ, ਜਿਹੜੀ ਗਾਂ ਪਤੋਰੀ ਆ, ਸੂਣ ਵਾਲੀ ਜਾਂ ਸੂਈ ਹੋਈ ਆ?
ਹਾਂਜੀ, ਇਹ ਸੂਣ ਵਾਲੀ ਹੈ ਜੀ।
ਕਿੰਨੇ ਦਿਨ ਬਾਕੀ ਆ?
ਇਹਦੇ ਲਗਭਗ 5-7 ਦਿਨ ਬਾਕੀ ਹੈ ਜੀ।
5-7 ਦਿਨ ਬਾਕੀ ਆ। ਸੂਆ ਕਿਹੜਾ ਸੂਗੀ?
ਸੂਆ ਇਹਦਾ ਤੀਜਾ ਜੀ।
ਤੀਜਾ ਸੂਆ।
ਹਾਂਜੀ, ਦੁੱਧ 30 ਲੀਟਰ ਦਿੱਤਾ ਦੂਜੇ ਸੂਏ ਨੇ।
ਤੇ ਦੁੱਧ ਕਿੰਨਾ ਪਾ ਦੇਗੀ? ਅੱਛਾ, ਫਿਰ ਤਾਂ ਵਧੇਗੀ ਜੀ ਅਗਾਂਹ।
ਹਾਂਜੀ, ਹਾਂ ਵਧੂਗੀ ਜੀ।
ਠੀਕ ਆ, ਮੁੱਲ ਕੀ ਕਰਦੇ ਆ ਪੈਂਦਾ?
ਹਾਂਜੀ, ਮੁੱਲ 85,000 ਰੁਪਇਆ ਕਰਦੇ,
85 ਆ। ਛੱਡਾਂ ਕਿੰਨੇ ਦੀ?
80 ਤਾਂ ਹੀ ਛੱਡ ਦਿਆਂਗੇ।
80 ਤੱਕ।
ਹਾਂਜੀ
ਠੀਕ ਆ, ਜਿਹੜੇ ਕਿਸੇ ਵੀਰ ਨੇ ਹੋਰ ਗਾਵਾਂ ਖਰੀਦਣੀਆਂ ਆਪਣੇ ਘਰੋਂ ਮਿਲ ਜਾਣਗੀਆਂ?
ਹਾਂਜੀ, ਹਾਂ ਮਿਲ ਜਾਣਗੇ, ਮਿਲ ਜਾਣਗੇ।
ਤੇ ਇਕੱਲੀਆਂ ਗਾਵਾਂ ਨਾਲ ਮੱਝਾਂ ਵੀ?
ਕੋਈ ਮੈਂ ਵੀ ਲੈ ਲੈਂਦੇ ਆ ਜੀ।
ਅੱਛਾ, ਮੱਝ ਵੀ ਲੈ ਲੈਂਦੇ ਹੋ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ।
ਠੀਕ ਆ ਵੀਰ, ਧੰਨਵਾਦ। ਬਹੁਤ ਚੰਗੀ ਦੋਸਤੋ ਕ੍ਰਾਸ ਬਰੀਡ 'ਚ ਤੁਹਾਨੂੰ ਗਾਂ ਦਿਖਾਉਣ ਲੱਗੇ ਆ।
ਮੈਂ ਵੀਡੀਓ ਮੰਗਵਾ ਲਈ ਬਾਬੂ।
ਕੱਦ ਕਾਠ ਵੀ ਬਹੁਤ ਵਧੀਆ ਤੇ ਅਡਰ ਦਾ ਸਾਈਜ਼ ਬਹੁਤ ਵਧੀਆ ਦੋਸਤੋ, ਪੂਰੇ ਵਿੱਥੀ 'ਚ ਥਣ ਆ। ਕਰੋ ਕੁਆਲਿਟੀ ਚੈੱਕ। ਬਾਕੀ ਆਪਾਂ ਦੁੱਧ ਬਾਰੇ ਤੇ ਮੁੱਲ ਬਾਰੇ ਬਾਈ ਤੋਂ ਲੈਨੇ ਆ ਜਾਣਕਾਰੀ, ਕੀ ਕਰਦੇ ਆ ਮੁੱਲ। ਸਤਿ ਸ੍ਰੀ ਅਕਾਲ ਜੀ, ਆਪਣਾ ਨਾਂ ਜੀ?
ਸਤਿ ਸ੍ਰੀ ਅਕਾਲ ਜੀ। ਸੁਰਿੰਦਰ।
ਠੀਕ ਆ, ਪਿੰਡ ਕਿਹੜਾ ਜੀ?
2 ਕੇਸ ਵੀ ਟਿੱਬੀ ਸਰ।
ਠੀਕ ਆ, ਨੰਬਰ ਬੋਲ ਦਿਓ ਆਪਣਾ ਜੀ।
ਨੰਬਰ 94658745।
ਠੀਕ ਆ, ਜਿਹੜੀ ਗਾਂ ਪਤੋਰੀ ਆ, ਸੂਈ ਹੋਈ ਆ ਜੀ?
ਹਾਂਜੀ ਹਾਂਜੀ, ਸੂਈ ਹੈਗੀ, 3 ਦਿਨਾਂ ਦੀ ਸੂਈ ਹੈਗੀ।
ਕਿੰਨੇ ਦਿਨ ਹੋ ਗਏ ਜੀ? 3 ਦਿਨ।
ਹਾਂਜੀ, ਮੌਕੇ ਦਾ ਖੀਸ ਹੈਗਾ ਇੰਗੇ ਥੱਲੇ 18-19 ਲੀਟਰ।
ਠੀਕ ਆ, ਦੁੱਧ ਕਿੰਨਾ ਜੀ ਹੁਣ? 18-19 ਲੀਟਰ।
ਹਾਂ, ਮੋਲ 1.10 ਕਰਦੇ ਆ ਜੀ।
ਠੀਕ ਆ, ਮੁੱਲ ਕੀ ਕਰਦੇ ਜੀ ਆਪਾਂ ਇਹਦਾ? 1.10।
ਹਾਂ, ਛੱਡ ਦਿਆਂਗੇ ਲੱਖ ਦੀ,
ਛੱਡਾਂ ਕਿੰਨੇ ਦੀ? ਲੱਖ ਦੀ। ਲੱਖ ਰੁਪਇਆ ਜ਼ਿਆਦਾ ਨਹੀਂਗਾ?
ਜ਼ਿਆਦਾ ਕੋਈ ਬਾਤ ਕੋ ਨਹੀਂ, और मौका पे कर देंगा।
ਮੌਕੇ ਤੇ ਹੋ ਜਾਏਗਾ।
हाँ हो जाएगा, सीधी सील है, कोई दिक्कत को नहीं।
ਠੀਕ ਆ, ਦੋਨੋਂ ਟਾਈਮ ਕਢਵਾ ਦੋਗੇ ਵੀ?
18 ਲੀਟਰ ਦੁੱਧ ਕੱਢ ਕੇ ਦੇਵਾਂਗੇ,
ਠੀਕ ਆ, ਬੱਚਾ ਮਗਰ ਕੀ ਆ?
ਬੱਚਾ ਹੈਗਾ।
ਮਗਰ ਬੱਚਾ।
ਹਾਂ,
ਠੀਕ ਆ।
ਦੋਸਤੋ, ਅੱਗੇ ਤੁਹਾਨੂੰ ਕ੍ਰਾਸ ਬਰੀਡ 'ਚ ਇੱਕ ਹੋਰ ਗਾਂ ਦਿਖਾਉਣ ਲੱਗੇ ਆ। ਕੱਦ ਕਾਠ ਬਹੁਤ ਵਧੀਆ ਤੇ ਅਡਰ ਦਾ ਸਾਈਜ਼ ਬਹੁਤ ਵਧੀਆ। ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਕੀ ਮੁੱਲ ਕਰਦੇ ਆ, ਕਿੰਨਾ ਦੁੱਧ ਆ, ਸੂਈ ਹੋਈ ਜਾਂ ਗੱਭਣ ਆ, ਕਰਾਂਗੇ ਗੱਲਬਾਤ। ਠੰਡੀ ਸੀਲ ਦੋਸਤੋ ਵਹਿੜ ਆ, ਥਣਾਂ ਦਾ ਵੀ ਗੈਪ ਤੁਹਾਨੂੰ ਕਰਾਉਣੇ ਆ ਚੈੱਕ। ਬਹੁਤ ਵਧੀਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਜੀ?
ਕੁਲਦੀਪ ਜੀ।
ਠੀਕ ਆ, ਪਿੰਡ ਕਿਹੜਾ ਜੀ?
ਜੋਧਪੁਰੀਆ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ।
8571042270।
ਠੀਕ ਆ, ਜਿਹੜੀ ਵੈੜ ਆਪਾਂ ਤੋਰੀ ਆ, ਬਰੀਡ ਕਿਹੜੀ ਆ ਜਾਂਦੀ ਹੈ ਜੀ?
ਆ ਜਰਸੀ ਮਿਕਸ ਹੈ ਜੀ।
ਜਰਸੀ ਮਿਕਸ ਸਾਹੀਵਾਲ, ਠੀਕ ਆ।
ਸਾਹੀਵਾਲ।
ਤੇ ਸੂਈ ਹੋਈ ਜਾਂ ਸੂਣ ਵਾਲੀ ਆ?
ਸੂਣ ਵਾਲੇ ਜੀ, 10 ਦਿਨ ਕੱਚੀ ਹੈ ਜੀ।
10 ਦਿਨਾਂ ਦੀ ਕੱਚੀ ਆ। ਕੌਣ ਸਾ ਸੂਆ ਜੀ?
ਦੂਜਾ ਸੂਆ ਹੈ ਜੀ।
ਦੂਜਾ ਸੂਆ, ਠੀਕ ਆ। ਰੇਟ ਕੀ ਆ ਜੀ?
ਰੇਟ ਜੀ 80,000 ਰੁਪਏ ਹੈ ਜੀ।
80 ਆ। ਛੱਡਾਂ ਕਿੰਨੇ ਦੀ?
ਛੱਡ ਦਿਆਂਗੇ ਜੀ, ਕੋਈ 5-4 ਹਜ਼ਾਰ ਰੁਪਏ ਮਾਨ ਤਾਨ ਕਰ ਦਿਆਂਗੇ।
ਮਾਣ ਤਾਣ ਹੋ ਜਾਏਗਾ, ਠੀਕ ਆ। ਨੰਬਰ ਬੋਲ ਦੇ ਇੱਕ ਵਾਰ।
8571042270।
ਠੀਕ ਆ ਜੀ। ਦੋਸਤੋ, ਇੱਕ ਵਾਰ ਹੋਰ ਨਿਗਾਹ ਮਾਰ ਲਓ, ਬਹੁਤ ਵਧੀਆ ਕੁਆਲਿਟੀ ਆ। ਅੱਗੇ ਦੋਸਤੋ, ਤੁਹਾਨੂੰ ਬਹੁਤ ਚੰਗੀ ਕੁਆਲਿਟੀ ਦੀਆਂ ਸਾਹੀਵਾਲ ਵਹਿੜਾਂ ਦਿਖਾਉਣ ਲੱਗੇ ਆ। ਬਹੁਤ ਵਧੀਆ ਕੱਦ ਕਾਠ, ਦਰਮਿਆਨਾ ਜਿਹਾ ਦੋਸਤੋ ਕੱਦ ਕਾਠ ਆ। ਬਾਕੀ ਪਿਓਰ ਸਾਹੀਵਾਲ। ਮੋੜ ਲਾ ਵੀਰ। ਬਾਕੀ ਆਪਾਂ ਬਾਈ ਤੋਂ ਲਵਾਂਗੇ ਰੇਟ ਬਾਰੇ ਤੇ ਦੁੱਧ ਬਾਰੇ ਜਾਣਕਾਰੀ। ਕੁਆਲਿਟੀ ਤੇ ਨਿਗਾਹ ਮਾਰ ਲਓ ਇੱਕ ਵਾਰ, ਬਹੁਤ ਵਧੀਆ। ਥੋੜਾ ਜਿਹਾ ਅਜੇ ਹਵਾਨਾ ਘੱਟ ਕੱਢਿਆ ਦੋਸਤੋ, ਭਾਲ ਆ ਥੋੜੀ ਜਿਹੀ ਹਵਾਨੇ 'ਚ। ਇਹ ਥਣ ਥੋੜੇ ਜਿਹੇ ਜੁੜਵੇਂ ਵੀ ਆ। ਕਰੋ ਚੈੱਕ। ਬਾਈ ਤੋਂ ਲੈਨੇ ਆ ਆਪਾਂ ਜਾਣਕਾਰੀ, ਕੀ ਮੁੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਆਪਣਾ ਨਾਂ ਜੀ?
ਮੇਰਾ ਨਾਮ ਹਰਮੀਤਪਾਲ ਵੀਰੇ।
ਠੀਕ ਆ, ਪਿੰਡ ਕਿਹੜਾ ਜੀ?
ਪਿੰਡ ਸੁਲਤਾਨਪੁਰੀਆ ਵੀਰੇ।
ਠੀਕ ਆ, ਨੰਬਰ ਬੋਲ ਦਿਓ ਜੀ ਆਪਣਾ।
8307019630।
ਠੀਕ ਆ, ਆਪਣਾ ਵਪਾਰ ਦਾ ਹੀ ਕੰਮ ਆ ਵੀਰ?
ਹਾਂਜੀ, ਹਾਂਜੀ।
ਠੀਕ ਆ, ਹਰ ਟਾਈਮ ਕਿੰਨੇ ਪਸ਼ੂ ਮਿਲ ਜਾਂਦੇ ਆਪਣੇ ਘਰੇ ਜੀ?
ਪੰਜ ਸੱਤ ਪਸ਼ੂ ਹਰ ਵੇਲੇ ਅਵੇਲੇਬਲ ਹੁੰਦੇ ਜੀ।
ਠੀਕ ਆ, ਕੱਲੀਆਂ ਗਾਵਾਂ ਹੀ ਜੀ?
ਹਾਂਜੀ, ਗਾਈਆਂ ਜੀ। HF ਤੇ ਸਾਹੀਵਾਲ ਤੇ ਆਪਾਂ ਕੰਮ ਕਰਦੇ।
ਠੀਕ ਆ, ਜਿਹੜੀ ਸਾਹੀਵਾਲ ਤੋਰੀ ਆਪਾਂ, ਇਹ ਸੂਣ ਵਾਲੀ ਵੈੜ ਆ ਜੀ?
ਹਾਂਜੀ, ਹਾਂਜੀ, ਸੂਣ ਵਾਲੀ ਵੈੜ ਹੈ ਜੀ।
ਕਿੰਨੇ ਦਿਨ ਬਾਕੀ ਆ?
ਇਹ 15 ਦਿਨ ਹੋਰ ਕੱਢ ਜੂਗੀ।
ਅਜੇ 15 ਦਿਨ ਬਾਕੀ ਆ।
ਹਾਂਜੀ।
ਸੂਆ ਕਿਹੜਾ ਸੂਗੀ?
ਸੂਆ ਪਹਿਲਣ, ਮੂੰਹ ਤੋਂ ਖੀਰੀ।
ਠੀਕ ਆ, ਕਿੰਨਾ ਦੁੱਧ ਕੱਢ ਦੇਗੀ?
ਦੁੱਧ ਪਾ ਜੂ ਵੀਰੇ 15 ਲੀਟਰ।
15 ਲੀਟਰ ਪਾ ਦੇਗੀ?
ਹਾਂਜੀ, ਹਾਂਜੀ।
ਠੀਕ ਆ, ਮੁੱਲ ਕੀ ਕਰਦੇ ਆਪਾਂ?
ਮੁੱਲ ਵੀਰੇ ਆਪਾਂ ਕਰਦੇ 90,000 ਰੁਪਏ।
90,000?
ਹਾਂਜੀ।
90,000 ਜ਼ਿਆਦਾ ਨਹੀਂ ਯਾਰ?
ਕਰ ਲਾਂਗੇ ਮਾਨ ਸਨਮਾਨ ਵੀਰ।
ਮਾਨ ਸਨਮਾਨ ਹੋ ਜਾਏਗਾ?
ਹਾਂਜੀ, ਹਾਂਜੀ।
ਮੌਕੇ ਤੇ, ਠੀਕ ਆ।
ਤੁਹਾਡੀ ਵੀਡੀਓ ਵੇਖ ਕੇ ਜੋ ਵੀ ਆਊਗਾ ਮਾਨ ਸਨਮਾਨ ਕਰਾਂਗੇ।
ਠੀਕ ਆ ਵੀਰ।
ਹਾਂਜੀ।
ਅਗਾਂਹ ਦੂਜੇ ਨੰਬਰ ਵਾਲੀ ਜੀ?
ਇਹ ਵੀ ਹੁੰਦਾ ਜੀ ਸਾਹੀਵਾਲ ਜੀ।
ਇਹ ਵੀ ਗੱਭਣ ਆ ਜੀ?
ਹਾਂਜੀ, ਹਾਂਜੀ।
ਮਾੜੀ ਤੋਰ ਦੇ ਕਰ।
ਠੀਕ ਹੈ ਜੀ।
ਦੋਸਤੋ, ਤੁਹਾਨੂੰ ਬਾਈ ਦੀ ਦੂਜੇ ਨੰਬਰ ਵਾਲੀ ਵੈੜ ਦਿਖਾਉਣੇ ਆ।
ਫੇਸ ਕੁਆਲਿਟੀ ਕਰ ਲਓ ਚੈੱਕ, ਬਹੁਤ ਵਧੀਆ। ਕੱਦ ਕਾਠ ਵੀ ਦੋਸਤੋ ਬਹੁਤ ਵਧੀਆ। ਬਾਕੀ ਆਪਾਂ ਦੁੱਧ ਬਾਰੇ ਤੇ ਮੁੱਲ ਬਾਰੇ ਬਾਈ ਤੋਂ ਲਵਾਂਗੇ ਜਾਣਕਾਰੀ। ਵੀਰ, ਜਿਹੜੀ ਆਪਾਂ ਦੂਜੇ ਨੰਬਰ ਤੇ ਤੋਰੀ ਆ, ਇਹ ਵੀ ਗੱਭਣੀ ਆ ਜੀ?
ਅਸੀਲ ਠੰਡੀ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹ 20 ਦਿਨ ਮਹੀਨਾ ਕੱਢ ਜੂਗੀ।
20 ਦਿਨ ਕੱਢ ਜੂਗੀ ਇਮਾਨ ਨਾਲ।
ਹਾਂਜੀ ਹਾਂਜੀ।
ਠੀਕ ਆ। ਇਹ ਕਿਹੜਾ ਸੂਆ ਸੂਣਾ?
ਇਹ ਪਹਿਲਣ ਜੀ, ਪਹਿਲਣ ਜੀ।
ਇਹ ਵੀ ਪਹਿਲਣ ਆ। ਠੀਕ ਆ। ਕਿੰਨਾ ਦੁੱਧ ਪਾ ਦੇਗੀ?
12 ਕਿਲੋ ਵੀਰ।
12 ਕਿਲੋ ਪਾ ਦੇਗੀ। ਠੀਕ ਆ। ਇਹਦਾ ਆਪਾਂ ਮੁੱਲ ਕੀ ਕਰਦੇ ਆ?
ਇਹਦਾ ਮੁੱਲ 55,000 ਜੀ।
55 ਆ। ਛੱਡਾਂ ਕਿੰਨੇ ਦੀ?
ਕਰ ਲਾਂਗੇ ਮਾਨ ਸਨਮਾਨ ਜੀ।
ਠੀਕ ਆ।
ਹਾਂਜੀ।
ਐਡਰੈਸ ਤੇ ਨੰਬਰ ਇੱਕ ਵਾਰ ਹੋਰ ਬੋਲ ਦਿਓ ਆਪਣਾ।
8307019630।
ਠੀਕ ਆ ਵੀਰ। ਦੋਸਤੋ, ਤੁਹਾਨੂੰ ਦਿਖਾਉਣ ਲੱਗੇ ਆ ਬਹੁਤ ਚੰਗੀ ਕੁਆਲਿਟੀ ਦੀ HF cross ਚ ਵੈੜ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ, ਕੀ ਮੁੱਲ ਕਰਦੇ ਆ, ਕਿੰਨਾ ਦੁੱਧ ਆ। ਕੱਦ ਕਾਠ ਵੀ ਦੋਸਤੋ ਬਹੁਤ ਵਧੀਆ ਤੇ ਆਰਡਰ ਦਾ ਵੀ ਸਾਈਜ਼ ਵੇਖ ਲਓ, ਬਹੁਤ ਵਧੀਆ ਸਾਫ ਸੁਥਰਾ ਆਰਡਰ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਂ ਜੀ?
ਸੁਰਜੀਤ ਜੀ।
ਠੀਕ ਆ। ਪਿੰਡ ਕਿਹੜਾ ਜੀ?
ਸੁਲਤਾਨਪੁਰੀ ਹੈ ਜੀ।
ਠੀਕ ਆ। ਨੰਬਰ ਬੋਲ ਦਿਓ ਆਪਣਾ।
ਨੰਬਰ 8930306590।
ਠੀਕ ਆ। ਅੱਜ ਪਸ਼ੂ ਮੰਡੀ ਬੇਰਾਂ ਵਾਲੀ ਚ ਕਿੰਨੇ ਪਸ਼ੂ ਲੈ ਕੇ ਆਏ ਜੀ?
ਪਸ਼ੂ 7 ਲੈ ਕੇ ਆਏ ਆ ਜੀ।
ਤੇ ਸੇਲ ਕਿੰਨੇ ਹੋਏ ਜੀ?
ਸੇਲ ਇੱਕ ਇੱਕ ਕਰੀਏ ਬਾਈ ਜੀ ਮੌਕੇ ਦੀ।
ਮੌਕੇ ਤੇ ਇੱਕ ਕੀਤੀ ਆ।
ਹਾਂਜੀ, 6 ਖੜੀਆਂ ਮੌਕੇ ਦੀਆਂ।
ਠੀਕ ਆ। ਜਿਹੜੀ ਆਪਾਂ ਪਹਿਲੇ ਨੰਬਰ ਤੇ ਤੋਰੀ ਆ, ਇਹ ਸੂਣ ਵਾਲੀ ਆ ਜੀ?
ਹਾਂਜੀ। ਹਾਂਜੀ, ਗੱਭਣ ਹੈ ਜੀ, 10 ਦਿਨ ਲੈਂਦੀ ਹੈ।
ਗੱਭਣ ਆ, 10 ਦਿਨ ਲੈਂਦੀ ਆ।
ਹਾਂਜੀ ਹਾਂਜੀ।
ਕਿਹੜਾ ਸੂਆ ਸੂਣਾ ਇਹਨੇ?
ਪਹਿਲੇ ਪਹਿਲੇ ਸੂਈ ਸੂਗੀ ਬਾਈ ਜੀ।
ਪਹਿਲਾ ਸੂਆ ਸੂਗੀ।
ਹਾਂਜੀ।
ਠੀਕ ਆ। ਕਿੰਨਾ ਦੁੱਧ ਪਾ ਦੇਗੀ?
ਦੁੱਧ ਪਾ ਦੂਗੀ 30 ਕਿਲੋ,
ਕਿੰਨਾ?
30 ਲੀਟਰ।
30 ਲੀਟਰ ਪਾ ਦੇਗੀ?
ਹਾਂਜੀ।
ਯਾਰ ਇੰਨਾ ਲੇਵਾ ਤਾਂ ਹੈ ਨਹੀਂਗਾ,
ਔਰ ਨਹੀਂ ਬਈ, ਅਜੇ ਕੱਚੀ ਹੈ ਬੱਚੀ।
ਕੱਚੀ ਆ।
ਹਾਂਜੀ ਹਾਂਜੀ।
ਠੀਕ ਆ। ਮੁੱਲ ਕੀ ਕੀਤਾ ਇਹਦਾ?
ਮੁੱਲ 1.30 ਕਰਿਆ ਜੀ।
1.30। ਛੱਡਾਂ ਕਿੰਨੇ ਦੀ?
ਕਰਦਾ ਜੀ ਮਾਨ ਸਮਾਨ।
ਮਾਨ ਸਮਾਨ ਹੋ ਜਾਏਗਾ। ਠੀਕ ਆ। ਦੂਜੇ ਨੰਬਰ ਵਾਲੀ ਤੋਰ ਤੇ ਦੋਸਤੋ ਬਾਈਆਂ ਦੀ ਅਗਾਂਹ ਦੂਜੇ ਨੰਬਰ ਵਾਲੀ ਵੈੜ ਤੁਹਾਨੂੰ ਦਿਖਾਉਣੇ ਆ। ਕੱਦ ਬਹੁਤ ਵਧੀਆ, ਪੂਰਾ ਕੱਦ ਕਾਠ ਆ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ।
ਲੈ ਲੈ, ਮੁੱਠੀ ਚ ਆਉਣ ਵਾਲੇ ਪੂਰੇ ਥਣ ਆ ਦੋਸਤੋ। ਬਾਕੀ ਆਪਾਂ ਬਾਈ ਤੋਂ ਲਵਾਂਗੇ ਜਾਣਕਾਰੀ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਕਰਦੇ ਆ। ਵੀਰ, ਜਿਹੜੀ ਆਪਾਂ ਦੂਜੇ ਨੰਬਰ ਤੇ ਤੋਰੀ ਆ, ਇਹ ਵੀ ਸੂਣ ਵਾਲੀ ਆ?
ਹਾਂਜੀ ਬਾਈ ਜੀ। ਹਾਂਜੀ, ਗੱਭਣ ਹੈ ਜੀ।
ਗੱਬਣ, ਕਿੰਨੇ ਦਿਨਾਂ ਦੀ ਕੱਚੀ ਆ?
20 ਦਿਨ ਪਏ ਆ ਬਾਈ ਜੀ ਇਹਦੇ।
20 ਦਿਨ ਪਏ ਆ।
ਹਾਂਜੀ।
ਕਿਹੜਾ ਸੂਆ ਸੂਗੀ?
ਪਹਿਲੇ ਪਹਿਲੇ ਵਿਆਹ ਤੇ ਹੈ ਜੀ।
ਪਹਿਲਾ ਹੀ ਸੂਗੀ।
ਹਾਂਜੀ ਹਾਂਜੀ।
ਤੇ ਦੰਦੋਂ ਕਿਵੇਂ ਆ?
ਦੰਦੋਂ ਚੋਗੀ ਹੋਊਗੀ ਜੀ ਮੂੰਹ।
ਚੌਗੀ ਹੋਵੇਗੀ। ਠੀਕ ਆ।
ਹਾਂਜੀ।
ਇਹਦਾ ਮੁੱਲ ਕੀ ਕਰਦੇ ਆ ਆਪਾਂ?
ਇਹਦਾ 1.40 ਕਰਿਆ ਬਾਈ ਜੀ।
1.40।
ਹਾਂਜੀ।
ਛੱਡਾਂ ਕਿੰਨੇ ਦੀ?
ਕਰ ਦਾਂਗੇ, ਮਾਨ ਸਨਮਾਨ ਕਰ ਦਾਂਗੇ।
ਹੋ ਜਾਏਗਾ?
ਹਾਂਜੀ ਹਾਂਜੀ, ਹੋ ਜਾਏਗਾ।
ਠੀਕ ਆ। ਅਗਾਂ ਤੀਜੇ ਨੰਬਰ ਵਾਲੀ ਜੀ?
ਤੀਜੇ ਨੰਬਰ ਵਾਲੀ ਵੱਛੀ ਪਹਿਲੇ ਵਿਆਹ ਤੇ ਇਹੀ ਹੈ ਜੀ।
ਪਹਿਲੇ ਹੀ ਇਹ ਵੀ?
ਹਾਂਜੀ ਹਾਂਜੀ।
ਠੀਕ ਹੈ। ਕਿਹੜੀ ਬਰੀਡ ਆ ਜਾਂਦੀ ਹੈ ਜੀ?
ਇਹ ਸਾਹੀਵਾਲ ਹੈ ਜੀ।
ਸਾਹੀਵਾਲ।
ਹਾਂਜੀ ਹਾਂਜੀ।
ਠੀਕ ਆ। ਕਿੰਨੇ ਦਿਨ ਬਾਕੀ ਲਾਊਗੀ?
ਖੋਲੀ ਹੱਥ ਉੱਤ ਫਿਰ। ਹਾਂਜੀ।
ਕਿੰਨੇ ਦਿਨ ਬਾਕੀ ਲਾਊਗੀ ਇਸ?
ਅੱਜ ਹਫਤਾ ਪਿਆ ਜੀ ਇਹਦਾ।
ਇੱਕ ਹਫਤਾ ਪੇ। ਕਿਹੜਾ ਸੂਆ ਸੂਣਾ ਇਹਨੇ?
ਪਹਿਲੇ ਪਹਿਲੇ ਵਿਆਹ ਤੇ ਜੀ।
ਪਹਿਲੇ ਵਿਆਹ ਦਾ ਇੱਕ ਹਫਤਾ ਬਾਕੀ ਹੈ।
ਹਾਂਜੀ ਹਾਂਜੀ।
ਕਿੰਨਾ ਦੁੱਧ ਪਾ ਦੇਗੀ?
ਦੁੱਧ ਪਾ ਜੂਗੀ 10 ਤੋਂ 12 ਲੀਟਰ ਹੈ।
10 ਤੋਂ 12 ਲੀਟਰ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਮੁੱਲ 45,000 ਕਰਿਆ ਬਾਈ ਜੀ।
45,000।
ਹਾਂਜੀ।
ਛੱਡਾਂ ਕਿੰਨੇ ਦੀ?
ਦੇ ਦੇ, ਮਾਨ ਸਨਮਾਨ ਕਰਦਾ ਬਾਈ ਜੀ।
ਮਾਨ ਸਨਮਾਨ ਹੋ ਜਾਏਗਾ। ਤੇ ਆਪਣੇ ਘਰੇ ਹਰ ਟਾਈਮ ਕਿੰਨੇ ਪਸ਼ੂ ਮਿਲ ਜਾਣਗੇ ਜੀ?
ਹਾਂਜੀ ਹਾਂਜੀ। ਹਰ ਟਾਈਮ ਬਾਈ ਜੀ 7-8 ਡੰਗਰ ਮਿਲ ਜਾਂਦੇ ਜੀ।
ਅੱਛਾ, ਕੱਲੀਆਂ ਗਾਵਾਂ ਦੇ ਕੰਮ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਜੇ ਕੋਈ ਪਾਸੋਂ ਵੀਰ ਆਉਂਦਾ ਤੇ ਆਸੇ ਪਾਸੋਂ ਵੀ ਦਵਾ ਦੋਗੇ ਕਿ ਘਰੋਂ ਹੀ?
ਸੁਵਿਧਾ ਵੀ ਜੀ। ਘਰੋਂ ਵੀ ਦੇ ਦਿੰਦੇ, ਪਾਸੋਂ ਹੀ ਦਵਾ ਦਿੰਦੇ ਬਾਈ ਜੀ।
ਠੀਕ ਆ। ਕੱਲੀਆਂ ਗਾਵਾਂ ਦਾ ਹੀ ਕੰਮ, ਨਾਲ ਮੱਝਾਂ ਦਾ ਵੀ ਆ?
ਹਾਂਜੀ, ਗਾਈਆਂ ਗਾਈਆਂ ਦਾ ਹੀ ਹੈ ਜੀ।
ਕੱਲੀਆਂ ਗਾਵਾਂ ਦਾ।
ਹਾਂਜੀ।
ਠੀਕ ਆ। ਤੇ ਆਪਣਾ ਆਨਲਾਈਨ ਦਾ ਵੀ ਕੰਮ ਆ ਕਿ ਨਹੀਂ?
ਹਾਂਜੀ, ਆਨਲਾਈਨ ਦਾ ਕੰਮ ਹੈ ਜੀ।
ਜੇ ਕਿਸੇ ਨੇ ਆਨਲਾਈਨ ਪਸ਼ੂ ਮੰਗਵਾਉਣੇ ਹੋਣ ਤਾਂ ਤੇ ਉਹ ਵੀ ਭੇਜ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ। ਭੇਜ ਸਕਦੇ ਹਾਂ ਬਾਈ ਜੀ।
ਠੀਕ ਆ। ਆਪਣਾ ਐਡਰੈਸ ਤੇ ਨੰਬਰ ਬੋਲ ਦੇ ਇੱਕ ਵਾਰ।
ਪਿੰਡ ਸੁਲਤਾਨਪੁਰੀ ਹੈ ਜੀ, ਜ਼ਿਲ੍ਹਾ ਸਰਸਾ, ਤਹਿਸੀਲ ਰਾਣੀਆਂ।
ਠੀਕ ਆ ਜੀ। ਠੀਕ ਆ ਜੀ।
ਨੰਬਰ 8930306590 ਜੀ।
ਠੀਕ ਆ ਜੀ।